ਉੱਠ ਬਜੀਦਾ ਸੁੱਤਿਆ ਝਾੜੂ ਦੇ ਵਣਜਾ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ।
ਜਾ।
ਕਿਸੇ ਮਿਲੇ ਹੋਏ ਦੀ ਸੰਗਤ ਦੇ ਵਿੱਚ ਚਲਿਆ ਜਾ। ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ ਤੂੰ ਵੀ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਮਿਲ ਜਾਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਵਿਚੋਲਾ ਲੱਭ ਲੈ, ਵਿਚੋਲਾ ਲੱਭ ਲੈ, ਜਿਹੜਾ ਆਪ ਜੁੜਿਆ ਉਹੀ ਸਾਨੂੰ ਜੋੜ ਸਕਦਾ ਹੈ, ਜਿਹੜਾ ਆਪ ਨਹੀਂ ਜੁੜਿਆ ਉਹ ਸਾਨੂੰ ਕਦੇ ਜੋੜ ਨਹੀਂ ਸਕਦਾ ਭਾਈ। ਜੇ ਹੁਣ ਇੱਥੋਂ ਕਿਸੇ ਨੇ ਚੰਡੀਗੜ੍ਹ ਜਾਣਾ ਹੋਵੇ, ਰਸਤਾ ਉਹੀ ਦੱਸ ਸਕਦਾ ਹੈ ਜਿਹੜਾ ਪਹਿਲਾਂ ਆਪ ਗਿਆ। ਜਿਹੜੇ ਨੂੰ ਆਪ ਨੂੰ ਰਸਤਾ ਨਹੀਂ ਪਤਾ, ਉਹ ਦੂਜਿਆਂ ਨੂੰ ਕਿੱਦਾਂ ਦੱਸ ਸਕਦਾ ਭਾਈ? ਇਸੇ ਲਈ ਜਿਹਨੂੰ ਪਤਾ ਹੈ ਉਹਦੇ ਚਰਨਾਂ ਦੇ ਨਾਲ ਜੁੜ ਜੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਜੁੜ ਜੋ, ਇਹਨਾਂ ਨੇ ਸਾਨੂੰ ਭਵਜਲ ਤੋਂ ਪਾਰ ਲੰਘਾ ਦੇਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੁਖਮਨੀ ਸਾਹਿਬ ਜੀਆਂ ਦੀ ਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ, ਆਪ ਜਪੈ ਅਵਰੈ ਨਾਮ ਜਪਾਵੈ। ਸਭ ਨਾਲੋਂ ਪਹਿਲਾਂ ਸਾਨੂੰ ਆਪ ਨੂੰ ਜੁੜਨਾ ਪੈਣਾ ਹੈ। ਜੇ ਅਸੀਂ ਜੁੜ ਗਏ, ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਦੁਨੀਆ ਦੇ ਲੋਕਾਂ ਨੇ ਸਾਨੂੰ ਵੇਖ ਕੇ ਐਟੋਮੈਟਿਕ ਜੁੜ ਜਾਣਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਅਸੀਂ ਜੁੜ ਗਏ, ਸਾਡੇ ਬੱਚਿਆਂ ਨੇ ਵੀ ਜੁੜ ਜਾਣਾ ਹੈ। ਸਾਡੇ ਬੱਚਿਆਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਐਟੋਮੈਟਿਕ ਜੁੜ ਜਾਣਾ ਹੈ। ਜੇ ਅਸੀਂ ਟੁੱਟ ਗਏ, ਸਾਡੇ ਬੱਚਿਆਂ ਨੇ ਸਾਡੇ ਨਾਲੋਂ ਪਹਿਲਾਂ ਟੁੱਟ ਜਾਣਾ ਭਾਈ। ਇਸੇ ਲਈ ਸਾਨੂੰ ਜੁੜਨ ਦੀ ਲੋੜ ਹੈ। ਇੱਕ ਮਹਾਂਪੁਰਖਾਂ ਦੇ ਕੋਲ ਮਾਤਾ ਚਲੀ ਗਈ, ਕਹਿੰਦੀ ਬਾਬਾ ਜੀ ਸਾਡਾ ਬੱਚਾ ਗੁੜ ਬੜਾ ਖਾਂਦਾ ਹੈ, ਇਹਨੂੰ ਗੁੜ ਖਾਣ ਤੋਂ ਹਟਾ ਦਿਓ। ਬਾਬਾ ਜੀ ਕਹਿੰਦੇ ਮਾਤਾ ਕੱਲ੍ਹ ਨੂੰ ਆਵੀਂ। ਦੂਜਾ ਦਿਨ ਹੋ ਗਿਆ, ਉਸੇ ਟਾਈਮ ਉਸੇ ਵਕਤ ਮਾਤਾ ਗਈ, ਬਾਬਾ ਜੀ ਇਹ ਬੱਚਾ ਗੁੜ ਬੜਾ ਖਾਂਦਾ ਹੈ, ਇਹਨੂੰ ਗੁੜ ਖਾਣ ਤੋਂ ਹਟਾ ਦਿਓ। ਬਾਬਾ ਜੀ ਕਹਿੰਦੇ ਬੱਚਾ ਗੁੜ ਨਾ ਖਾਇਆ ਕਰ। ਮਾਤਾ ਕਹਿੰਦੀ ਬਾਬਾ ਜੀ ਜੇ ਨਹੀਂ ਕਹਿਣਾ ਸੀ ਕੱਲੇ ਆਖ ਦਿੰਦੇ, ਜੇ ਨਹੀਂ ਕਹਿਣਾ ਸੀ ਕੱਲੇ ਆਖ ਦਿੰਦੇ, ਗੇੜਾ ਕਿਉਂ ਲਵਾਉਣਾ ਸੀ? ਐ ਮਾਤਾ ਕੱਲ ਕਿੱਦਾਂ ਆਖ ਦਿੰਦੇ, ਕੱਲ ਤੇ ਅਸੀਂ ਆਪ ਵੀ ਖਾਂਦੇ ਸਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਹਿਲਾਂ ਅਸੀਂ ਨੇ ਆਪ ਗੁੜ ਖਾਣਾ ਛੱਡਿਆ ਤਾਂ ਇਸ ਬੱਚੇ ਨੂੰ ਉਪਦੇਸ਼ ਦਿੱਤਾ। ਜੇ ਅਸੀਂ ਇਸ ਬੱਚੇ ਨੂੰ ਉਪਦੇਸ਼ ਦਿੰਦੇ ਗੁੜ ਨਾ ਖਾ, ਅਸੀਂ ਖਾਈ ਜਾਂਦੇ, ਇਸ ਬੱਚੇ ਨੂੰ ਕਹਿਣ ਦਾ ਕੋਈ ਵੀ ਅਸਰ ਨਹੀਂ ਸੀ ਹੋਣਾ, ਕਿਉਂਕਿ ਸਭ ਨਾਲੋਂ ਪਹਿਲਾਂ ਸਾਨੂੰ ਆਪ ਨੂੰ ਜੁੜਨਾ ਪੈਣਾ। ਜਿਹੜਾ ਆਪ ਜੁੜਿਆ ਉਹ ਸਾਨੂੰ ਜੋੜ ਸਕਦਾ ਹੈ, ਜਿਹੜਾ ਆਪੇ ਨਹੀਂ ਜੁੜਿਆ ਉਹ ਸਾਨੂੰ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਜੋੜ ਨਹੀਂ ਸਕਦਾ। ਆਖੋ ਸਤਨਾਮ ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ ਜੇ ਤੂੰ ਜੁੜਨਾ ਹੀ ਚਾਹੁੰਦਾ ਹੈ ਨਾ, ਕਿਸੇ ਇੱਕ ਦੇ ਚਰਨਾਂ ਦੇ ਨਾਲ ਜੁੜ ਜਾ।
ਸ਼੍ਰੀ ਵਾਹਿਗੁਰੂ।
ਥਾਂ ਥਾਂ ਦੇ ਭਟਕਣ ਦੇ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ। ਆਖੋ ਸਤਨਾਮ ਤਾਂ ਹੀ ਤਾਂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਵਾਹਿਗੁਰੂ।
ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ। ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ। ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ। ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ। ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਦੀ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ। ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਦਾ ਹੋ ਕੇ ਬਹਿ ਜਾ, ਥਾਂ ਦਾ ਹੋ ਕੇ ਬਹਿ ਜਾ, ਥਾਂ ਦਾ ਹੋ ਕੇ ਬਹਿ ਜਾ, ਇੱਕ ਥਾਂ ਦਾ ਹੋ ਕੇ ਬਹਿ ਜਾ।
ਇੱਕ ਥਾਂ ਦਾ ਹੋ ਕੇ
ਬਹਿ ਜਾ, ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਦਾ ਹੋ ਕੇ ਬਹਿ ਜਾ, ਇੱਕ ਥਾਂ ਦਾ ਹੋ ਕੇ ਬਹਿ ਜਾ।
ਇੱਕ ਥਾਂ ਦਾ ਹੋ ਕੇ ਬਹਿ ਜਾ, ਇੱਕ ਥਾਂ ਦਾ ਹੋ ਕੇ ਬਹਿ ਜਾ। ਥਾਂ ਦਾ ਹੋ ਕੇ ਬਹਿ ਜਾ,
ਇੱਕ ਥਾਂ ਦਾ ਹੋ ਕੇ ਥਾਂ ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਬਹਿ ਜਾ।
ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਦੇ ਭਟਕਣ ਨਾਲੋਂ
ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਦੇ ਭਟਕਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਦੀ ਭਗਤੀ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਥਾਂ ਥਾਂ ਤੇ ਭਗਤਣ ਨਾਲੋਂ ਇੱਕ ਥਾਂ ਦਾ ਹੋ ਕੇ ਬਹਿ ਜਾ।
ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ ਕਿਸੇ ਇੱਕ ਦੇ ਚਰਨਾਂ ਦੇ ਨਾਲ ਜੁੜ ਜਾ, ਥਾਂ ਥਾਂ ਦੇ ਉੱਤੇ ਭਟਕਣਾ ਚੰਗਾ ਨਹੀਂ ਹੁੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੱਚੇ ਪਾਤਸ਼ਾਹ ਜੀਆਂ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ। ਕਹਿੰਦੇ ਜਿਹੜਾ ਕੁੱਤਾ ਹੁੰਦਾ ਹੈ, ਜੇ ਕਿਸੇ ਦੇ ਬੂਹੇ ਦੇ ਉੱਤੇ ਬੱਝਿਆ ਹੋਇਆ, ਉਹਨੂੰ ਸਮੇਂ ਦੇ ਨਾਲ ਭੋਜਨ ਮਿਲ ਜਾਂਦਾ ਹੈ। ਲੇਕਿਨ ਜਿਹੜਾ ਕੁੱਤਾ ਕਿਸੇ ਦਾ ਅੱਜ ਤੱਕ ਬਣਿਆ ਨਹੀਂ, ਜਿਹੜੇ ਕੁੱਤੇ ਦੇ ਗਲ ਵਿੱਚ ਪਟਾ ਪਾਇਆ ਹੋਇਆ, ਉਹਨੂੰ ਦੁਨੀਆ ਦੇ ਲੋਕੀ ਕੁਝ ਨਹੀਂ ਕਹਿੰਦੇ, ਕਿਉਂਕਿ ਉਹ ਕੁੱਤਾ ਕਿਸੇ ਦਾ ਰੱਖਿਆ ਹੋਇਆ ਹੈ। ਜਿਹੜੇ ਕੁੱਤੇ ਦੇ ਗਲ ਵਿੱਚ ਪਟਾ ਨਹੀਂ ਪਾਇਆ, ਕਿਸੇ ਦਾ ਬੱਝਿਆ ਨਹੀਂ ਹੋਇਆ, ਉਹਨੂੰ ਥਾਂ ਥਾਂ ਤੇ ਭਟਕਣਾ ਪੈਂਦਾ ਹੈ। ਜਿਹੜੇ ਕੁੱਤੇ ਦੇ ਗਲ ਵਿੱਚ ਪਟਾ ਨਹੀਂ ਪਾਇਆ, ਦੁਨੀਆ ਦੇ ਲੋਕੀ ਉਸ ਕੁੱਤੇ ਦੇ ਬੱਟੇ ਮਾਰਦੇ ਆ। ਆਖੋ ਸਤਨਾਮ ਸੱਚੇ ਪਾਤਸ਼ਾਹ ਜੀਆਂ ਨੇ ਪਸ਼ੂਆਂ ਪੰਛੀਆਂ ਦੀਆਂ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ ਹੈ।
ਸ੍ਰੀ ਵਾਹਿਗੁਰੂ।
ਲੇਕਿਨ ਦੁੱਖ ਦੀ ਗੱਲ, ਬੰਦਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਹੈ, ਇਸ ਬੰਦੇ ਨੂੰ ਸੱਚੇ ਪਾਤਸ਼ਾਹ ਜੀਆਂ ਦੀ ਸਮਝ ਨਹੀਂ ਲੱਗਦੀ। ਆਖੋ ਸਤਨਾਮ ਤਾਂ ਹੀ ਤਾਂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਤੈਨੂੰ ਇੱਕ ਨਾ ਲਗੇ ਓਏ ਮਨਾ ਮੇਰਿਆ, ਬਾਣੀ ਤੈਨੂੰ ਬਾਣ ਮਾਰਦੀ।
ਸ੍ਰੀ ਵਾਹਿਗੁਰੂ।
ਇੱਕ ਨਾ ਲਗੇ ਓਏ ਮਨਾ ਮੇਰਿਆ, ਬਾਣੀ ਤੈਨੂੰ ਬਾਣ ਮਾਰਦੀ।
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ।
ਲਗੇ ਓਏ ਮਨਾ,
ਤੈਨੂੰ ਇੱਕ
ਇੱਕ ਨਾ ਲਗੇ ਓਏ ਮਨਾ ਮੇਰਿਆ, ਬਾਣੀ ਤੈਨੂੰ ਬਾਣ ਮਾਰਦੀ।
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ।
ਇੱਕ ਨਾ ਲਗੇ ਓਏ ਮਨਾ ਮੇਰਿਆ, ਬਾਣੀ ਤੈਨੂੰ ਬਾਣ ਮਾਰਦੀ। ਤੈਨੂੰ ਇੱਕ ਨਾ ਲਗੇ ਓਏ ਮਨਾ ਮੇਰਿਆ, ਬਾਣੀ ਤੈਨੂੰ ਬਾਣ ਮਾਰਦੀ।
ਤੈਨੂੰ ਇੱਕ
ਇੱਕ ਨਾ ਲਗੇ ਓਏ ਮਨਾ ਮੇਰਿਆ,
ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ,
ਬਾਣੀ ਤੈਨੂੰ ਬਾਣ ਮਾਰਦੀ।
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ, ਬਾਣੀ ਬਾਣ ਮਾਰਦੀ।
ਬਾਣੀ ਤੈਨੂੰ ਜੀ ਬਾਣ ਮਾਰਦੀ, ਬਾਣੀ ਤੈਨੂੰ ਜੀ ਬਾਣ ਮਾਰਦੀ, ਬਾਣੀ ਤੈਨੂੰ ਜੀ
ਬਾਣ ਮਾਰਦੀ,
ਓ ਬਾਣੀ ਤੈਨੂੰ
ਜੀ ਬਾਣ ਮਾਰਦੀ,
ਬਾਣੀ ਤੈਨੂੰ ਜੀ ਬਾਣ ਮਾਰਦੀ, ਬਾਣੀ ਤੈਨੂੰ ਜੀ ਬਾਣ ਮਾਰਦੀ।
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ, ਓਏ ਬਾਣੀ
ਤੈਨੂੰ ਬਾਣ ਮਾਰਦੀ,
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ,
ਬਾਣੀ ਤੈਨੂੰ ਬਾਣ ਮਾਰਦੀ,
ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ,
ਬਾਣੀ ਤੈਨੂੰ ਬਾਣ ਮਾਰਦੀ,
ਓ ਤੈਨੂੰ ਇੱਕ ਨਾ ਲੱਗੇ ਓਏ ਮਨਾ ਮੇਰਿਆ,
ਬਾਣੀ ਤੈਨੂੰ ਬਾਣ ਮਾਰਦੀ। ਲੇਕਿਨ ਦੁੱਖ ਦੀ ਗੱਲ, ਬੰਦਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਹੈ, ਸੱਚੇ ਪਾਤਸ਼ਾਹ ਜੀਆਂ ਦੀ ਇੱਕ ਵੀ ਗੱਲ ਨਹੀਂ ਮੰਨਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸੱਚੇ ਪਾਤਸ਼ਾਹ ਜੀ ਕਹਿੰਦੇ ਕਿਸੇ ਜੁੜੇ ਹੋਏ ਦੇ ਚਰਨਾਂ ਦੇ ਨਾਲ ਜੁੜ ਜਾ, ਜਿਹੜਾ ਆਪ ਜੁੜਿਆ ਉਹ ਤੈਨੂੰ ਵੀ ਜੋੜਨ ਦੀ ਸਮਰੱਥਾ ਰੱਖਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।